ਸੰਭਾਲਿਆ ਵਾ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਮੇਰੀ ਇੱਕੋ ਹੀ ਅਪੀਲ ਆ ਕਿ ਇੱਕ ਤੇ ਮੇਨ ਸ਼ਹਿਰ ਦੇ ਵਿੱਚ ਜਿਹੜੀ ਆ ਰੇਹੜੀਆਂ ਕਰਕੇ ਟ੍ਰੈਫਿਕ ਦੀ ਸਮੱਸਿਆ, ਉਹਦੇ ਵਿੱਚ ਸ਼ਹਿਰ ਵਾਲੇ ਵੀ ਸਾਡਾ ਸਾਥ ਦੇਣ, ਕੁਛ ਕਮੇਟੀ ਘਰ ਵਾਲਿਆਂ ਦਾ, ਨਗਰ ਕੌਂਸਲ ਵਾਲਿਆਂ ਦਾ ਵੀ ਅਸੀਂ ਸਾਥ ਲਵਾਂਗੇ, ਤਾਂ ਕਿ ਜਿਹੜੀ ਟ੍ਰੈਫਿਕ ਜਿਹੜੀ ਉਹਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇ। ਤੇ ਸੈਕੰਡਲੀ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਜਿੱਥੇ ਖਾਸ ਕਰਕੇ ਗਰਲਸ ਸਕੂਲ ਨੇ, ਉੱਥੇ ਜਿਹੜੇ ਅਵਾਰਾ ਮੋਟਰਸਾਈਕਲਾਂ ਦੇ ਉੱਤੇ ਮਜਨੂੰ ਜਿਹੜੇ ਆਉਂਦੇ ਨੇ, ਉਹਨਾਂ ਨੂੰ ਫਿਲਹਾਲ ਤੇ ਮੇਰੀ ਇਹ ਰਿਕੁਐਸਟ ਆ ਕਿ ਉਹ ਆਪ ਹੀ ਇਹ ਕੰਮ ਬੰਦ ਕਰ ਦੇਣ, ਤੇ ਜੇਕਰ ਫਿਰ ਵੀ ਉਹਨਾਂ ਨੇ ਇਹ ਕੰਮ ਨਾ ਬੰਦ ਕੀਤਾ ਤੇ ਤੁਹਾਡਾ ਸਹਿਯੋਗ ਲੈ ਕੇ ਤੇ ਜੋ ਵੀ ਸਾਡੇ ਵੱਲੋਂ ਕਾਨੂੰਨੀ ਤੌਰ ਦੇ ਉੱਤੇ ਸਖਤੀ ਕਰਨ ਦੀ ਲੋੜ ਪਏਗੀ, ਉਹ ਕੀਤੀ ਜਾਏਗੀ। ਬਾਕੀ ਸ਼ਹਿਰ ਵਾਸੀਆਂ ਨੂੰ ਇਹ ਅਹ, ਮੇਰੇ ਵੱਲੋਂ ਅਪੀਲ ਆ ਵੀ ਐਵੇਂ ਬਿਨਾਂ ਵਜ੍ਹਾ ਤੋਂ ਕਿਸੇ ਮਤਲਬ ਸ਼ੱਕ ਦੇ ਵਿੱਚ ਆ ਕੇ ਕੋਈ ਅਫਵਾਹ ਨੂੰ ਵਧਾਉਣ ਦੀ ਬਜਾਏ ਤੁਹਾਡੇ ਨਾਲ ਗੱਲ ਕਰਨ, ਜੇ ਤੁਹਾਡੇ ਨਾਲ ਨਹੀਂ ਕਰਨੀ ਤੇ ਸਾਡੇ ਨਾਲ ਗੱਲ ਕਰਨ, ਕਿਉਂਕਿ ਅਫਵਾਹਾਂ ਫੈਲਾਉਣ ਵਾਲੇ ਜਿਹੜੇ ਨੇ ਉਹ ਵੀ ਸਮਾਜ ਦੇ ਵਿੱਚ ਤੱਤ ਜਿਹੜੇ ਉਹ ਮੌਜੂਦ ਨੇ।
ਅਹ ਸਰ, ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਬਹੁਤ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ, ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਵੱਲੋਂ ਕਿੱਦਾਂ ਦੇ ਉਪਰਾਲੇ ਕੀਤੇ ਜਾਣਗੇ ਨਸ਼ੇ ਨੂੰ ਠੱਲ੍ਹ ਪਾਉਣ ਲਈ?
ਇਹਦੇ ਵਿੱਚ ਮੇਰੇ ਤੋਂ ਪਹਿਲਾਂ ਵੀ ਇਹਦੇ ਉੱਤੇ ਕਾਫੀ ਕੰਮ ਹੋ ਚੁੱਕਾ, ਪਰ ਇਹਨੂੰ ਜਿਹੜਾ ਰੈਗੂਲਰ ਲਗਾਤਾਰ ਜਾਰੀ ਰੱਖਿਆ ਜਾਏਗਾ, ਤਾਂ ਕਿ ਕੋਈ ਇਹ ਨਾ ਸੋਚੇ ਵੀ ਇਹ ਇੱਕ ਹਫ਼ਤੇ ਦਾ ਮਿਸ਼ਨ ਸੀ ਜਾਂ ਦੋ ਹਫ਼ਤੇ ਦਾ ਮਿਸ਼ਨ ਸੀ। ਇਹਨੂੰ ਬਿਲਕੁਲ ਪ੍ਰੋਪਰ ਰੈਗੂਲਰ ਡੇਲੀ ਇਹਦੇ ਉੱਤੇ ਜਿਹੜੀ ਉਹ ਕਾਰਵਾਈ ਹੋਏਗੀ ਤੁਹਾਡੇ ਵੱਲੋਂ ਤੇ ਪਬਲਿਕ ਵੱਲੋਂ। ਅਸੀਂ ਇਹ ਸਹਿਯੋਗ ਮੰਗਦੇ ਹਾਂ ਵੀ ਜੇਕਰ ਕਿਸੇ ਮੁਹੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਅਜਿਹਾ ਅਨਸਰ ਜਿਹੜਾ ਉਹ ਦੁਬਾਰਾ ਜਿਹੜਾ ਉਹ ਅਹ, ਨਸ਼ੇ ਦੀ ਸ਼ੁਰੂਆਤ ਕਰਦਾ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ। ਬਾਕੀ ਸਾਡੀ ਆਪਣੀ ਨਜ਼ਰ ਤੇ ਜਿਹੜੀ ਪੂਰੀ ਆ, ਨਸ਼ੇ ਵਾਲੇ ਬੰਦੇ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਏਗਾ।
ਸਰ, ਲਗਾਤਾਰ ਸ਼ਹਿਰ ਵਿੱਚ ਦੇਖਣ ਚ ਆਉਂਦਾ ਵਾ ਕਿ ਬੱਚੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਨਹੀਂ ਹੈਗੀ, ਉਹ ਅਹ, ਮੋਟਰਸਾਈਕਲ ਜਾਂ ਸਕੂਟਰੀਆਂ ਲਈ ਫਿਰਦੇ ਆ, ਕੋਈ ਟਿਊਸ਼ਨ ਨੂੰ ਜਾ ਰਿਹਾ ਵਾ, ਜਿਹਦੇ ਨਾਲ ਕਈ ਵਾਰੀ ਅਹ, ਬੱਚਿਆਂ ਨੂੰ ਪੂਰੀ ਚਲਾਉਣ ਦੀ ਜਾਂਚ ਵੀ ਨਹੀਂ ਹੁੰਦੀ ਤੇ ਹਾਦਸੇ ਹੋ ਜਾਂਦੇ ਆ। ਇਸ ਨੂੰ ਲੈ ਕੇ ਕੀ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਇਹਦੇ ਵੱਲੋਂ ਸਾਡੇ ਤੋਂ ਸਭ ਤੋਂ ਵੱਡਾ ਉਪਰਾਲਾ ਤੇ ਇਹ ਕੀਤਾ ਜਾਏਗਾ ਕਿ ਜਿਹੜੇ ਜਿਹੜੇ ਅਹ, ਸਕੂਲ ਹੈਗੇ ਨੇ, ਸਭ ਤੋਂ ਪਹਿਲਾਂ ਤਾਂ ਸਕੂਲ ਦੇ ਵਿੱਚ ਜਾ ਕੇ ਡੇ ਬਾਈ ਡੇ ਅਸੀਂ ਜਿਹੜਾ ਉਹ ਸੈਮੀਨਾਰ ਕਰਾਂਗੇ, ਕਿਉਂਕਿ ਬੱਚੇ ਵੀ ਤਾਂ ਸਾਡੇ ਹੀ ਨੇ।
ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਨਿਯਮ ਕੀ ਕਹਿੰਦੇ ਨੇ ਜਾਂ ਤੁਹਾਡੀ ਏਜ ਕਿੰਨੀ ਹੈ, ਤੁਹਾਨੂੰ ਇਹ ਚੀਜ਼ ਚਲਾਉਣੀ ਅਲਾਊਡ ਹੈ ਜਾਂ ਨਹੀਂ। ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ ਔਰ ਸਕੂਲ ਵਾਲਿਆਂ ਦਾ ਵੀ ਸਹਿਯੋਗ ਲਵਾਂਗੇ ਕਿ ਸਾਡੇ ਵੱਧ ਤੋਂ ਵੱਧ ਲੈਕਚਰ ਜਿਹੜੇ ਆਪਣੇ ਆਪਣੇ ਸਕੂਲ ਦੇ ਵਿੱਚ ਕਰਵਾਉਣ। ਤੇ ਫਿਰ ਵੀ ਜੇਕਰ ਕੁਝ ਹੁੰਦੇ ਨੇ ਜਿਹੜੇ ਬਿਨਾਂ ਲੈਕਚਰ ਤੋਂ ਜਾਂ ਸਕੂਲ ਦੇ ਜਾਂ ਪੇਰੈਂਟਸ ਨੂੰ ਵੀ ਕਈ ਵਾਰੀ ਬਲੈਕਮੇਲ ਕਰਕੇ ਬਾਜ਼ਾਰ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਫਿਰ ਜੋ ਸਾਡੇ ਵੱਲੋਂ ਸਖਤੀ ਹੋਏਗੀ, ਉਹਦੇ ਨਾਲ ਫਿਰ ਇਹਨਾਂ ਨੂੰ ਠੱਲ੍ਹ ਪਾਈ ਜਾਏਗੀ।
ਸਰ, ਇੱਕ ਪਿਛਲੇ ਸਮੇਂ ਦੇ ਦੌਰਾਨ ਦੋ ਤਿੰਨ ਐਕਸੀਡੈਂਟ ਹੋਏ ਆ ਕਾਫੀ ਜ਼ਬਰਦਸਤ ਧਾਰੀਵਾਲ ਸ਼ਹਿਰ ਦੇ ਵਿੱਚ। ਪ੍ਰਾਈਵੇਟ ਬੱਸਾਂ ਜਿਹੜੀਆਂ ਵਾ ਬਹੁਤ ਤੇਜ਼ ਰਫ਼ਤਾਰ ਦੇ ਨਾਲ ਸ਼ਹਿਰ 'ਚ ਨਿਕਲਦੀਆਂ ਵਾ। ਇਸ ਨੂੰ ਲੈ ਕੇ ਸਰ ਅ, ਸ਼ਹਿਰ ਵਾਸੀਆਂ ਦੀ ਬੜੀ ਦੇਰ ਦੀ ਮੰਗ ਵਾ ਵੀ ਇਹਨਾਂ ਦੀ ਸਪੀਡ ਜਿਹੜੀ ਆ ਹੌਲੀ ਕਰਾਈ ਜਾਏ, ਪਲੱਸ ਇਹ ਹਾਰਨ ਬਹੁਤ ਵਜਾਉਂਦੇ ਆ। ਆਪ ਜੀ ਵੱਲੋਂ ਅ- ਅਗਲੇ ਦਿਨਾਂ ਦੇ ਵਿੱਚ ਪ੍ਰਾਈਵੇਟ ਬੱਸਾਂ ਦੀ ਸਪੀਡ ਸਲੋ ਕਰਨ ਲਈ ਕੁਝ ਯਤਨ ਕੀਤੇ ਜਾਣਗੇ ਜੀ?
ਹਾਂ, ਬਿਲਕੁਲ ਕੀਤੇ ਜਾਣਗੇ ਜੀ। ਸਭ ਤੋਂ ਪਹਿਲਾਂ ਤੇ ਡਿਪਾਰਟਮੈਂਟ ਟਰਾਂਸਪੋਰਟ ਨੂੰ ਲਿਖਿਆ ਜਾਏਗਾ ਇਹਨਾਂ ਦੇ ਖਿਲਾਫ ਵੀ ਇਹਨਾਂ ਦੇ ਟਾਈਮ ਟੇਬਲ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਵੇ, ਕਿਉਂਕਿ ਟਾਈਮ ਟੇਬਲ ਘੱਟ ਹੋਣ ਕਰਕੇ ਇਹਨਾਂ ਨੂੰ ਆਪਣੀਆਂ ਸਵਾਰੀਆਂ ਚੁੱਕਣ ਦੀ ਜਿਹੜੀ ਆ ਉਹ ਅਹ, ਹੋੜ ਲੱਗੀ ਹੁੰਦੀ ਹੈ। ਉਹਦੇ ਨਾਲ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈ ਬਿਲਕੁਲ ਪਰਵਾਹ ਨਹੀਂ ਕਰਦੇ। ਤੇ ਮਹਿਕਮੇ ਨੂੰ ਵੀ ਅਹ, ਕਵਾਂਗੇ ਵੀ ਇਹਨਾਂ ਤੇ ਸਖਤੀ ਕੀਤੀ ਜਾਏ। ਜੇਕਰ ਉਹ ਮਹਿਕਮੇ ਵੱਲੋਂ ਸਖਤੀ ਕਰਨ ਦੇ ਬਾਵਜੂਦ ਵੀ ਇਹ ਗਲਤੀ ਕਰਦੇ ਨੇ, ਤੇ ਫਿਰ ਸਾਡੇ ਕੋਲ ਵੀ ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਨੇ ਉਹ ਪਾਵਰਾਂ ਹੈਗੀਆਂ ਨੇ, ਤੇ ਜਿਹਦੀ ਲੋੜ ਪਈ ਉਹਦੇ ਚਲਾਨ ਕੀਤੇ ਜਾਣਗੇ, ਜੇ ਲੋੜ ਪਈ ਤੇ ਗੱਡੀ ਵੀ ਬਾਉਂਡ ਕੀਤੀ ਜਾਏਗੀ।
ਤਾਂ ਲਾਸਟ 'ਚ ਆਮ ਸ਼ਹਿਰ ਧਾਰੀਵਾਲ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪੁਲਿਸ ਦਾ ਸਹਿਯੋਗ ਕਰਨ ਲਈ?
ਹਾਂ, ਸ਼ਹਿਰ ਵਾਸੀਆਂ ਨੂੰ ਤਾਂ ਮੇਰੀ ਸਭ ਤੋਂ ਵੱਡੀ ਅਪੀਲ ਇਹੋ ਹੀ ਹੈ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ, ਚਾਹੇ ਕੋਈ ਸਮਾਜ ਦੇ ਵਿੱਚ ਗਲਤ ਕੋਈ ਅਹ, ਅਫਵਾਹ ਹੋਵੇ। ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿੱਥੇ ਅਸੀਂ ਥੋੜਾ ਕੰਮ ਕਰਨਾ, ਉੱਥੇ ਮੇਰੇ ਖਿਆਲ ਅਸੀਂ ਇੱਕ ਸੌ ਇੱਕ ਪਰਸੈਂਟ ਕੰਮ ਕਰ ਸਕਦੇ ਹਾਂ। ਉਸ ਸ- ਸਹਿਯੋਗ ਤੋਂ ਬਗੈਰ ਤੇ ਕੋਈ ਵੀ ਕੰਮ ਜਿਹੜਾ ਉਹ ਚੱਲ ਨਹੀਂ ਸਕਦਾ। ਤੇ ਪਬਲਿਕ ਅੱਗੇ ਇਹੋ ਹੀ ਅਪੀਲ ਹੈ ਵੀ ਸੱਚੀ ਤੇ ਠੋਸ ਇਤਲਾਹ ਸਾਨੂੰ ਦਿਓ ਤਾਂ ਕਿ ਅਸੀਂ ਉੱਤੇ ਕਾਰਵਾਈ ਕਰੀਏ ਤੇ ਕਿਸੇ ਨਾਲ ਨਜਾਇਜ਼ ਨਾ ਹੋਵੇ।